ਤੇ ਉਹ ਯਾਰ ਉਹ ਕਿਹੜਾ ਚੋਰ ਹੈ? ਉਹ ਕੋਈ ਗੁੰਡਾ ਹੈ?
ਜਿਹੜੇ ਅਫਸਰ ਨੇ ਭੇਜਿਆ ਉਹਨਾਂ ਨੂੰ ਪੁੱਛਣਾ।
ਜੇ ਜੇ ਤੇ ਪੁੱਛ ਲਓ, ਮੈਂ ਤਾਂ ਕਿਹਾ, ਮੈਂ ਕਿਹੜਾ ਰੋਕਦਾ, ਪੁੱਛ ਲਓ ਨਾ, ਆਪੇ ਪੁੱਛ ਲੈਣਗੇ।
ਸਾਨੂੰ ਭਾਈ ਜੀ।
ਨਾ ਨਾ, ਤਾਂ ਇਹ ਹੈ।
ਤੇ ਹੁਣ ਇਹ ਵੀ ਲੈਣੀ ਬਸ ਜ਼ਿੰਮੇਵਾਰੀ ਲਾ ਗਿਆ ਚਾਰ ਪੰਜ
ਕੀ ਜ਼ਿੰਮੇਵਾਰੀ ਲਾ ਗਏ
ਇਹਨਾਂ ਨੂੰ ਭਾਵੇਂ
ਤੇ ਕਾਨੂੰਨ ਕਿਹੜੇ ਕਾਨੂੰਨ ਤਹਿਤ ਲਾ ਕੇ ਗਏ ਨੇ? ਇਹ ਇੰਚਾਰਜ ਦਾ ਇੰਚਾਰਜ ਦਾ ਨੌਕਰ ਹੈ ਕਿ ਕਾਨੂੰਨ ਦਾ ਨੌਕਰ ਹੈ?
ਤਾਂ ਮਤਲਬ ਆਪਣੇ ਮੈਂ ਕਿਹਾ ਵੀ ਐਵੇਂ ਕੁੜੀਆਂ ਨੂੰ ਹੁੰਦੀ ਬਹੁਤ ਕੁੜੀਆਂ
ਸੀਨੀਅਰ ਸੀਨੀਅਰ ਦੇ ਕਾਨੂੰਨ ਦੇ ਉਲਟ ਦਊਗਾ, ਸੀਨੀਅਰ ਕਹੂਗਾ ਗੋਲੀ ਮਾਰ ਦੋ, ਗੋਲੀ ਮਾਰ ਦੇਗਾ। ਤੇ ਫਿਰ ਉਹ ਕਿਉਂ ਨਹੀਂ ਮੰਨੋਗੇ ਫਿਰ ਸੀਨੀਅਰ ਦੀ? ਜੇ ਸੀਨੀਅਰ ਦੀ ਮੰਨਦੇ ਹੋ, ਉਹ ਵੀ ਮੰਨੋ।
ਕਾਨੂੰਨ ਦਾ ਕੋਈ ਅਧਿਕਾਰ ਥੋੜ੍ਹਾ ਕਿਸੇ ਦੀ ਜਾਨ ਲੈਣਾ।
ਹਾਂ, ਤੇ ਫਿਰ ਇਹ ਕਿਹੜੇ ਕਾਨੂੰਨ ਦਾ ਅਧਿਕਾਰ ਤੋਂ ਬਿਠਾਇਆ ਹੋਇਆ? ਇਹ ਕਿਹੜੇ ਕਾਨੂੰਨ ਦਾ ਅਧਿਕਾਰ ਹੈ?
ਭਾਈ ਗੱਲ ਕਰ, ਕੋਈ ਨਹੀਂ, ਬਹਿ ਜਾਓ, ਗੱਲ ਕਰ ਲੈਂਦੇ ਆ।
ਨਹੀਂ ਨਹੀਂ, ਆਹ ਦੱਸੋ ਕਿਹਦੇ ਨਾਲ ਬਿਠਾਇਆ? ਅਸੀਂ ਨਹੀਂ ਨਾ- ਜਾਂ ਜਾਂ ਲਿਆ ਦਿਖਾ ਕਿਹੜੇ ਤੂੰ ਅਰੈਸਟ ਪਾਈ ਹੈ, ਮੈਨੂੰ ਉਹ ਦੇ ਦੇ ਵੀ ਇਸ ਗੱਲ ਤੋਂ ਅਰੈਸਟ ਪਾਈ ਹੈ, ਇਨਫਾਰਮ ਕਰ ਦੋ ਜਾਂ ਉਹਨੂੰ ਬਾਹਰ ਕੱਢੋ। ਨਾ, ਅਸੀਂ ਨਹੀਂ ਕਰਨੀ।
ਬਸ ਅਸੀਂ ਕਰ ਲੈਂਦੇ।
ਤੁਹਾਨੂੰ ਕਿਹੜਾ ਕਰ ਲੇਗਾ
ਤੁਸੀਂ ਕਰ ਲਓ ਗੱਲ।
ਨਾ, ਨਹੀਂ ਕਰਨੀ ਯਾਰ, ਹੁਣ ਨਹੀਂ ਕਰਨੀ। ਭਾਈ ਬੰਨੀ ਨਾ ਆ ਕੇ ਤਾਂ ਬੜੇ ਇੱਜ਼ਤ ਨਾਲ ਪੁੱਛਿਆ ਉਹਨੂੰ ਕਿ ਯਾਰ ਪਹਿਲੀ ਉਸ ਗੱਲ ਤੋਂ ਮੇਰੇ ਇੰਸਪੈਕਟਰ ਨੂੰ ਵੀ ਪੁੱਛਿਆ, ਉਹ ਪੁੱਛਿਆ, ਪਤਾ ਨਹੀਂ ਤੁਹਾਨੂੰ ਐਂ ਲੱਗਦਾ ਤੇ ਉਲਟ ਦਊਗਾ, ਸੀਨੀਅਰ ਕਹੂਗਾ ਗੋਲੀ ਮਾਰ ਦੋ, ਗੋਲੀ ਮਾਰ ਦੇਗਾ। ਤੇ ਫਿਰ ਉਹ ਕਿਉਂ ਨਹੀਂ ਮੰਨੋਗੇ ਫਿਰ ਸੀਨੀਅਰ ਦੀ? ਜੇ ਸੀਨੀਅਰ ਦੀ ਮੰਨਦੇ ਹੋ, ਫਿਰ ਉਹ ਵੀ ਮੰਨੋ। ਹਾਂ, ਤੇ ਫਿਰ ਇਹ ਕਿਹੜੇ ਕਾਨੂੰਨ ਦਾ? ਤੇ ਉਹ ਯਾਰ ਉਹ ਕਿਹੜਾ ਚੋਰ ਹੈ? ਉਹ ਕੋਈ ਗੁੰਡਾ ਹੈ?
ਜਿਹੜੇ ਅਫਸਰ ਨੇ ਭੇਜਿਆ ਉਹਨਾਂ ਨੂੰ ਪੁੱਛਣਾ।
ਜੇ ਜੇ ਤੇ ਪੁੱਛ ਲਓ, ਮੈਂ ਤਾਂ ਕਿਹਾ, ਮੈਂ ਕਿਹੜਾ ਰੋਕਦਾ, ਪੁੱਛ ਲਓ ਨਾ, ਆਪੇ ਪੁੱਛ ਲੈਣਗੇ।
ਸਾਨੂੰ ਭਾਈ ਜੀ।
ਨਾ ਨਾ, ਤਾਂ ਇਹ ਹੈ।
ਤੇ ਹੁਣ ਇਹ ਵੀ ਲੈਣੀ ਬਸ ਜ਼ਿੰਮੇਵਾਰੀ ਲਾ ਗਿਆ ਚਾਰ ਪੰਜ
ਕੀ ਜ਼ਿੰਮੇਵਾਰੀ ਲਾ ਗਏ
ਇਹਨਾਂ ਨੂੰ ਭਾਵੇਂ
ਤੇ ਕਾਨੂੰਨ ਕਿਹੜੇ ਕਾਨੂੰਨ ਤਹਿਤ ਲਾ ਕੇ ਗਏ ਨੇ? ਇਹ ਇੰਚਾਰਜ ਦਾ ਇੰਚਾਰਜ ਦਾ ਨੌਕਰ ਹੈ ਕਿ ਕਾਨੂੰਨ ਦਾ ਨੌਕਰ ਹੈ?
ਤਾਂ ਮਤਲਬ ਆਪਣੇ ਮੈਂ ਕਿਹਾ ਵੀ ਐਵੇਂ ਕੁੜੀਆਂ ਨੂੰ ਹੁੰਦੀ ਬਹੁਤ ਕੁੜੀਆਂ।
ਸੀਨੀਅਰ ਸੀਨੀਅਰ ਦੇ ਕਾਨੂੰਨ ਦੇ ਉਲਟ ਦਊਗਾ, ਸੀਨੀਅਰ ਕਹੂਗਾ ਗੋਲੀ ਮਾਰ ਦੋ, ਗੋਲੀ ਮਾਰ ਦੇਗਾ। ਤੇ ਫਿਰ ਉਹ ਕਿਉਂ ਨਹੀਂ ਮੰਨੋਗੇ ਫਿਰ ਸੀਨੀਅਰ ਦੀ? ਜੇ ਸੀਨੀਅਰ ਦੀ ਮੰਨਦੇ ਹੋ, ਉਹ ਵੀ ਮੰਨੋ।
ਕਾਨੂੰਨ ਦਾ ਕੋਈ ਅਧਿਕਾਰ ਥੋੜ੍ਹਾ ਕਿਸੇ ਦੀ ਜਾਨ ਲੈਣਾ।
ਹਾਂ, ਤੇ ਫਿਰ ਇਹ ਕਿਹੜੇ ਕਾਨੂੰਨ ਦਾ ਅਧਿਕਾਰ ਤੋਂ ਬਿਠਾਇਆ ਹੋਇਆ? ਇਹ ਕਿਹੜੇ ਕਾਨੂੰਨ ਦਾ ਅਧਿਕਾਰ ਹੈ?
ਭਾਈ ਗੱਲ ਕਰ, ਕੋਈ ਨਹੀਂ, ਬਹਿ ਜਾਓ, ਗੱਲ ਕਰ ਲੈਂਦੇ ਆ।
ਨਹੀਂ ਨਹੀਂ, ਆਹ ਦੱਸੋ ਕਿਹਦੇ ਨਾਲ ਬਿਠਾਇਆ? ਅਸੀਂ ਨਹੀਂ ਨਾ- ਜਾਂ ਜਾਂ ਲਿਆ ਦਿਖਾ ਕਿਹੜੇ ਤੂੰ ਅਰੈਸਟ ਪਾਈ ਹੈ, ਮੈਨੂੰ ਉਹ ਦੇ ਦੇ ਵੀ ਇਸ ਗੱਲ ਤੋਂ ਅਰੈਸਟ ਪਾਈ ਹੈ, ਇਨਫਾਰਮ ਕਰ ਦੋ ਜਾਂ ਉਹਨੂੰ ਬਾਹਰ ਕੱਢੋ। ਨਾ, ਅਸੀਂ ਨਹੀਂ ਕਰਨੀ।
ਬਸ ਅਸੀਂ ਕਰ ਲੈਂਦੇ।
ਤੁਹਾਨੂੰ ਕਿਹੜਾ ਕਰ ਲੇਗਾ?
ਤੁਸੀਂ ਕਰ ਲਓ ਗੱਲ।
ਨਾ, ਨਹੀਂ ਕਰਨੀ ਯਾਰ, ਹੁਣ ਨਹੀਂ ਕਰਨੀ। ਭਾਈ ਬੰਨੀ ਨਾ ਆ ਕੇ ਤਾਂ ਬੜੇ ਇੱਜ਼ਤ ਨਾਲ ਪੁੱਛਿਆ ਉਹਨੂੰ ਕਿ ਯਾਰ ਪਹਿਲੀ ਉਸ ਗੱਲ ਤੋਂ ਮੇਰੇ ਇੰਸਪੈਕਟਰ ਨੂੰ ਵੀ ਪੁੱਛਿਆ, ਉਹ ਪੁੱਛਿਆ, ਪਤਾ ਨਹੀਂ ਤੁਹਾਨੂੰ ਐਂ ਲੱਗਦਾ ਤੇ ਉਲਟ ਦਊਗਾ, ਸੀਨੀਅਰ ਕਹੂਗਾ ਗੋਲੀ ਮਾਰ ਦੋ, ਗੋਲੀ ਮਾਰ ਦੇਗਾ। ਤੇ ਫਿਰ ਉਹ ਕਿਉਂ ਨਹੀਂ ਮੰਨੋਗੇ ਫਿਰ ਸੀਨੀਅਰ ਦੀ? ਜੇ ਸੀਨੀਅਰ ਦੀ ਮੰਨਦੇ ਹੋ, ਫਿਰ ਉਹ ਵੀ ਮੰਨੋ। ਹਾਂ, ਤੇ ਫਿਰ ਇਹ ਕਿਹੜੇ ਕਾਨੂੰਨ ਦਾ?